ਮੈਂ ਇਹ ਕਹਿਣਾ ਹੈ ਕਿ ਆਪਾਂ ਪੇੜ ਲਗਾਈਏ, ਪ੍ਰਦੂਸ਼ਣ ਵੀ ਘਟੇਗਾ, ਆਪਣਾ ਨੂੰ ਸਾਫ ਸੁਥਰਾ ਹਵਾ ਵੀ ਮਿਲੇਗੀ।
ਬੱਚੇ ਵੀ ਸਾਡੇ ਗਰਮੀ ਤੋਂ ਬੜੇ ਬਿਮਾਰ ਹੋਏ ਪਏ ਆ। ਕੰਮਕਾਰ ਹੈ ਨਹੀਂ, ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਨਾ ਇਸ ਟਾਈਮ।
ਅਸੀਂ ਇਹਦੇ 'ਚ ਗੱਲ ਹੀ ਕਰਦੇ ਹਾਂ, ਆਪਾਂ ਕੀ ਲੈਣਾ ਦੇਣਾ, ਛੱਡੋ ਪੇੜ ਕੱਟੋ, ਆਪਣੇ ਦਰਵਾਜ਼ੇ ਬਣਾਵਾਂਗੇ, ਚੌਕਾਠਾਂ ਬਣਾਵਾਂਗੇ, ਇਹਦੇ ਤੇ ਆਪਾਂ ਜ਼ੋਰ ਦਿੱਤਾ।
ਹਰ ਸਾਲ ਟੈਂਪਰੇਚਰ ਵਧੀ ਜਾਂਦਾ, ਵਧੀ ਜਾਂਦਾ, ਮਤਲਬ ਜੋ ਪਿਛਲੇ ਸਾਲ ਸੀ ਉਸ ਤੋਂ ਹਾਈਐਸਟ ਹੀ ਜਾਂਦਾ ਹੈ, ਰਿਕਾਰਡ ਹੀ ਤੋੜ ਰਿਹਾ।
ਹੁਣ ਕੰਮਕਾਰ ਕਰਨਾ ਹੀ ਬੜਾ ਮੁਸ਼ਕਿਲ ਹੈ, ਕੀ ਕਹਿਣਾ?
ਬੜਾ ਮੁਸ਼ਕਲ ਹੈਗਾ, ਲੇਕਿਨ ਇਹਦੇ 'ਚ ਅਸੀਂ ਆਪ ਪਬਲਿਕ ਵੀ ਗੁਨਾਹਗਾਰ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਸੂਬੇ ਭਰ ਦੇ ਵਿੱਚ ਜਿਹੜਾ ਹੈ ਹੀਟ ਵੇਵ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ 3 ਦਿਨ ਦਾ ਜਿਹੜਾ ਹੈ ਅਲਰਟ ਰਹਿਣ ਵਾਲਾ ਹੈ। ਮੌਸਮ ਦੇ ਵਿੱਚ ਜਿਹੜੀਆਂ ਤਬਦੀਲੀਆਂ ਦੇਖਣ ਨੂੰ ਮਿਲ ਰਹੀਆਂ ਨੇ, 45 ਡਿਗਰੀ ਤੋਂ ਜਿਹੜਾ ਹੈ ਵੱਧ ਤਾਪਮਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕਾਂ ਦਾ ਜਿਹੜਾ ਕੰਮਕਾਰ ਤੇ ਜਾਣਾ ਵੀ ਬੜਾ ਮੁਸ਼ਕਲ ਹੋਇਆ ਪਿਆ ਹੈ।
ਗਰਮੀ ਬਹੁਤ, ਬੰਦਾ ਕਰੇ ਕੀ ਕੰਮ? ਦਿਹਾੜੀ ਜੋਤੇ ਵਾਲਾ ਬੰਦਾ ਕੀ ਕੰਮ ਕਰੂਗਾ ਇਸ 'ਚ? ਇਹ 'ਚ ਬਹੁਤ ਮਰਨ ਵਾਲਾ ਕੰਮ ਆ।
ਤੇ ਸਰ, ਇਸ ਵਾਰੀ ਜਿਹੜੀ ਗਰਮੀ ਬੜੀ ਭਿਅੰਕਰ ਜਿਹੜੀ ਗਰਮੀ ਪੈ ਰਹੀ ਹੈ, 45 ਡਿਗਰੀ ਤੋਂ ਜਿਹੜਾ ਤਾਪਮਾਨ ਹੁੰਦਾ ਹੈ ਜ਼ਿਆਦਾ ਨਜ਼ਰ ਆਇਆ। ਹੀਟ ਵੇਵ ਦਾ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਭਾਗ ਦੇ ਵੱਲੋਂ। ਹੁਣ ਕੰਮਕਾਰ ਕਰਨਾ ਹੀ ਬੜਾ ਮੁਸ਼ਕਿਲ ਹੈ, ਕੀ ਕਹਿਣਾ?
ਬੜਾ ਮੁਸ਼ਕਲ ਹੈਗਾ, ਲੇਕਿਨ ਇਹਦੇ 'ਚ ਅਸੀਂ ਆਪ ਪਬਲਿਕ ਵੀ ਗੁਨਾਹਗਾਰ ਹੈ। ਉਹ ਇੱਦਾਂ ਕਿ ਆਪਾਂ ਪੇੜ ਨਹੀਂ ਲਗਾਏ। ਜੇ ਇੱਕ ਪੇੜ ਟੁੱਟਦਾ ਨਾ, ਉਹਦੀ ਥਾਂ ਤੇ ਆਪਾਂ ਘੱਟੋ ਘੱਟ 12 ਪੇੜ ਜ਼ਰੂਰ ਲਗਾਉਣੇ ਚਾਹੀਦੇ ਨੇ। ਅਸੀਂ ਇਹਦੇ 'ਚ ਗੱਲ ਹੀ ਕਰਦੇ ਹਾਂ, ਆਪਾਂ ਕੀ ਲੈਣਾ ਦੇਣਾ, ਛੱਡੋ ਪੇੜ ਕੱਟੋ, ਆਪਣੇ ਦਰਵਾਜ਼ੇ ਬਣਾਵਾਂਗੇ, ਚੌਕਾਠਾਂ ਬਣਾਵਾਂਗੇ, ਇਹਦੇ ਤੇ ਆਪਾਂ ਜ਼ੋਰ ਦਿੱਤਾ ਹੈ।
ਹੁਣ ਤਾਂ ਆਲਣੇ ਵੀ ਰੈਡੀਮੇਡ ਆਉਣ ਲੱਗੇ ਨੇ।
ਉਹ ਥੋੜ੍ਹੇ ਜੇ ਪੇੜ ਹੀ ਨਹੀਂ ਹੋਣਗੇ, ਪੰਛੀ ਕਿੱਥੇ ਜਾਣ? ਉਹ ਆ ਜਿਹੜੇ ਪੁਲ ਬਣੇ ਨੇ ਹੁਣ ਹਾਈਵੇ ਦੇ ਕੋਲ, ਕਿੰਨੇ ਪੁਲ ਸੀਗੇ ਬਣੇ ਨੇ, ਇੰਨੇ ਪੇੜ ਕਿੱਥੇ ਗਏ ਉਹ? ਜੇ ਤੁਸੀਂ ਇੰਨੇ ਪੇੜ ਕੱਟਣੇ ਸੀ, ਇਹ ਜਗ੍ਹਾ ਬਣਾਉਣ ਤੋਂ ਬਾਅਦ ਪਹਿਲਾਂ ਤੁਸੀਂ ਪੇੜ ਲਗਾਉਂਦੇ। ਹੁਣ ਜਦ ਸਾਈਕਲ ਵਾਲਾ ਜਾ ਰਿਹਾ, ਕਿਤੇ ਚਲਾ ਚਲਾ ਕੇ ਥੱਕ ਗਿਆ, ਆਪਣਾ ਮੈਂ ਥੋੜ੍ਹੀ ਦੇਰ ਰੁਕ ਕੇ ਛਾਂ 'ਚ ਥੋੜ੍ਹਾ ਅੱਗੇ ਜਾਂਦਾ। ਹੁਣ ਉਹ ਕਿੱਥੇ ਰੱਖੇ? ਉਹ ਛਾਂ ਲੱਭਦਾ। ਤੇ ਆਪਾਂ ਛਾਂ ਨਹੀਂ, ਛਾਂ ਜਿਹੜੀ ਖਤਮ ਕਰਤੀ। ਮੈਂ ਇਹ ਕਹਿਣਾ ਹੈ ਕਿ ਆਪਾਂ ਪੇੜ ਲਗਾਈਏ, ਪ੍ਰਦੂਸ਼ਣ ਵੀ ਘਟੇਗਾ, ਆਪਣਾ ਨੂੰ ਸਾਫ ਸੁਥਰਾ ਹਵਾ ਵੀ ਮਿਲੇਗੀ।
ਤੇ ਪੇੜ ਕੱਟੇ ਜਾ ਰਹੇ ਨੇ, ਗਲੋਬਲ ਵਾਰਮਿੰਗ ਹੈ ਜਿਹੜਾ, ਉਹ ਵੀ ਸਭ ਤੋਂ ਵੱਡਾ ਕਾਰਨ ਹੈ ਇਸ ਗਰਮੀ ਦਾ। ਤੇ ਰੁੱਖ ਲਾਏ ਜਾਣਗੇ ਤਾਂ ਗਰਮੀ ਘਟੂਗੀ।
ਬਿਲਕੁਲ ਬਿਲਕੁਲ, ਰੁੱਖ ਲਗਾਉਣੇ ਜਾਣਾ ਜ਼ਰੂਰੀ ਹੈ ਜੀ। ਦੇਖੋ ਹੁਣ ਜਿਹੜੇ ਗਲੇਸ਼ੀਅਰ ਹੈਗੇ ਆ, ਉਹ ਸਾਰੇ ਪਿਘਲ ਰਹੇ ਆ। ਹਰ ਸਾਲ ਟੈਂਪਰੇਚਰ ਵਧੀ ਜਾਂਦਾ, ਵਧੀ ਜਾਂਦਾ, ਮਤਲਬ ਜੋ ਪਿਛਲੇ ਸਾਲ ਸੀ ਉਸ ਤੋਂ ਹਾਈਐਸਟ ਹੀ ਜਾਂਦਾ ਹੈ, ਰਿਕਾਰਡ ਹੀ ਤੋੜ ਰਿਹਾ। ਸਰਦੀ ਵੀ ਇੱਦਾਂ ਪਈ ਸੀ, ਗਰਮੀ ਵੀ ਇੱਦਾਂ ਹੀ ਪੈ ਰਹੀ ਹੈ।
ਇੰਨੀ ਉਮਰ ਹੋ ਗਈ ਤੁਹਾਡੀ ਹੁਣ।
ਮਿਡਲ ਕਲਾਸ ਹੈ ਜਿਹੜੇ ਮੇਰੇ ਗਰੀਬ ਬੰਦੇ ਝੁੱਗੀ ਝੋਪੜੀ ਹੁੰਦੇ ਆ, ਉਹ ਪਤਾ ਨਹੀਂ ਗੋਡ ਨੋਜ਼ ਕਿੱਦਾਂ ਗੁਜ਼ਾਰਾ ਕਰਦੇ ਹੋਣੇ, ਕਿੱਦਾਂ ਰਹਿੰਦੇ ਹੋਣੇ ਆ ਯਾਰ।
ਬਾਹਰੋਂ ਆਏ ਨੇ ਕਾਫੀ ਪ੍ਰਵਾਸੀ ਇਦਾਂ ਦੇ ਜਿਹੜੇ ਬੰਜਾਰੇ ਆਪਾਂ ਕਹਿ ਦਿੰਦੇ ਆ ਉਹਨਾਂ ਨੂੰ, ਸੜਕਾਂ ਦੇ ਸਾਈਡ ਤੇ ਪਏ ਹੋਏ ਨੇ।
ਮੈਂ ਉਹੀ ਕਹਿੰਦਾ, ਵਿਚਾਰੇ ਕਿੱਦਾਂ ਜਿੰਦੇ ਹੋਣਗੇ? ਉਹ ਯੂਜ਼ ਟੂ ਹੋ ਜਾਂਦੇ। ਉਹਨਾਂ ਦੇ ਬੱਚੇ ਦੇਖੋ ਨੰਗੇ ਪੈਰੀ ਘੁੰਮਦੇ ਹੁੰਦੇ ਸਾਰਾ ਕੁਝ। ਉਹ ਮੈਂ ਉੱਥੇ ਆਪਣਾ ਬਿਲਡਿੰਗ ਮਟੀਰੀਅਲ ਤੇ ਕੰਮ ਕਰਦਾ, ਉੱਥੇ ਜੈਸੇ ਕੋਠੀਆਂ ਬਣਾਉਂਦੇ ਆ ਲੋਕ, ਉੱਦਾਂ ਦੇ ਬੱਚੇ ਨੰਗੇ ਪੈਰੀ ਘੁੰਮਦੇ ਹੁੰਦੇ ਰੇਤੇ ਤੇ। ਦੇਖੋ, ਸਾਡੇ ਮਾੜੇ ਬੱਚੇ ਨੂੰ ਬਿਮਾਰ ਹੋ ਜੀ, ਡਾਕਟਰ ਚੱਕ ਕੇ ਲੈ ਜੀਦਾ, ਉਹ ਉੱਦਾਂ ਹੀ ਪਲ ਜਾਂਦੇ ਨੇ ਉੱਥੇ। ਉਹਨਾਂ ਨੂੰ ਲੱਗਦੀ ਨਹੀਂ ਗਰਮੀ, ਕਿਉਂਕਿ ਉਹ ਯੂਜ਼ ਟੂ ਉੱਦਾਂ ਹੁੰਦੇ ਆ। ਸਾਡੇ ਬੱਚੇ ਨਹੀਂ ਰਹਿ ਸਕਦੇ।
ਤੇ ਸਰੀਰ ਹੈ, ਜਿੱਦਾਂ ਆਪਾਂ ਜਿਸ ਮਾਹੌਲ ਦੇ ਵਿੱਚ ਢਾਲਾਂਗੇ ਉਸ ਮਾਹੌਲ ਦੇ ਵਿੱਚ ਢਲ ਤੇ ਫਿਰ ਗਰਮੀ ਦੇ ਬਚਾਅ ਦੇ ਲਈ ਕੀ ਕੀ ਮਤਲਬ ਅਪਣਾ ਰਹੇ ਹੋ?
ਬਿਲਕੁਲ ਬਿਲਕੁਲ। ਸਰ ਦੇਖੋ, ਹੁਣ ਗਰਮੀ ਦੇ ਰਾਤ ਨੂੰ ਦੇਖੇ ਜਾਂਦੇ ਹਾਂ ਘਰੇ, ਏਸੀ ਸੋ ਜੀਦਾ ਜਾ ਕੇ ਨਹਾ ਧੋ ਕੇ। ਮੈਂ ਤਾਂ ਉਹੀ ਕਹਿੰਦਾ, ਹੋਰ ਕੀ ਕਰ ਸਕਦੇ ਹਾਂ, ਠੰਡਾ ਪਾਣੀ ਪੀ ਲਈਦਾ ਫਰਿੱਜ ਦੇ ਵਿੱਚ। ਬਾਕੀ ਇਹ ਕਹਿੰਦਾ ਜਿਹੜੇ ਪੁਰਾਣੇ ਜ਼ਮਾਨੇ ਸੀ ਲੋਕੀ ਸੀਗੇ, ਉਦੋਂ ਫਰਿੱਜ ਨਹੀਂ ਹੈਗੇ ਸੀ, ਘੜੇ ਦਾ ਪਾਣੀ ਪੀਂਦੇ ਸੀਗੇ, ਨਾ ਉਹਨਾਂ ਸਿਹਤ ਖਰਾਬ ਹੁੰਦੀ ਸੀਗੀ, ਸਗੋਂ ਉਹ ਵੀ ਠੀਕ ਰਹਿੰਦਾ ਸੀਗਾ। ਹੁਣ ਅੱਜ ਕੱਲ੍ਹ ਨਿੱਕੇ ਬੱਚੇ ਜੰਮਦੇ ਹੀ ਉਹਨਾਂ ਨੂੰ ਸਾਰਾ ਕੁਝ ਮਿਲ ਗਿਆ, ਫਰਿੱਜ, ਟੀਵੀ, ਏਸੀ। ਸਾਡੇ ਟਾਈਮ ਕਿੱਥੇ ਹੁੰਦੇ ਸੀਗੇ, ਸਾਨੂੰ ਯਾਦ ਹੈ। ਅਸੀਂ ਤਾਂ ਗੌਰਮੈਂਟ ਸਕੂਲ 'ਚ ਪੜ੍ਹੇ ਹਾਂ, ਪੇੜ ਦੀ ਛਾਂ ਥੱਲੇ ਪੜ੍ਹੇ ਹਾਂ, ਪਿੰਡਾਂ 'ਚ ਪੜ੍ਹੇ ਹੋਏ ਹਾਂ।
ਹੁਣ ਤਾਂ ਪੇੜ ਵੀ ਬੜੇ ਘੱਟ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਇਹ ਤਮਾਮ ਤਸਵੀਰਾਂ ਨੇ ਸਮਰਾਲਾ ਚੌਕ ਦੀਆਂ। ਹੁਣ ਸਮਾਂ ਜਿਹੜਾ ਹੈ 5, 5:30 ਦਾ ਹੋ ਗਿਆ ਹੈ, ਫਿਰ ਵੀ ਜਿਹੜੀ ਹੈ ਗਰਮੀ ਜਿਹੜੀ ਹੈ, ਹੁਣ ਵੀ ਜਿਹੜਾ ਸੂਰਜ ਹੈ ਸਿਰ ਤੇ ਚੜਿਆ ਹੋਇਆ ਹੈ। ਗਰਮੀ ਬੜੀ ਅੱਤ ਦੀ ਪੈ ਰਹੀ ਹੈ। ਲੋਕ ਆਪਣੇ ਬਚਾਅ ਦੇ ਲਈ ਜਿਹੜਾ ਫੇਸ ਕਵਰ ਕਰਕੇ ਤੁਰ ਰਹੇ ਨੇ ਤੇ ਕਾਫੀ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਉਹ ਵੀ ਚੌਕ ਦੇ ਉੱਤੇ ਮੁਸ਼ਤੈਦ ਖੜੇ ਨੇ, ਕੰਮ ਕਰ ਰਹੇ ਨੇ ਆਪਣਾ। ਕਾਫੀ ਜਿਹੜੇ ਮੌਸਮ ਵਿਭਾਗ ਦਾ 3 ਦਿਨ ਦਾ ਅਲਰਟ ਜਾਰੀ ਕੀਤਾ ਗਿਆ ਹੈ ਤੇ ਉੱਥੇ ਹੀ ਜੇ ਸਿਹਤ ਡਾਕਟਰਾਂ ਦੇ ਜਿਹੜਾ ਮਾਹਿਰਾਂ ਦਾ ਕਹਿਣਾ ਹੈ ਕਿ ਵੱਧ ਤੋਂ ਵੱਧ ਆਪਾਂ ਨੂੰ ਜਿਹੜੀਆਂ ਠੰਡੀਆਂ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ ਨੇ, ਜਿਹੜੇ ਸੀਜ਼ਨਲ ਫਰੂਟ ਨੇ, ਤਰਬੂਜ ਹੋ ਗਏ, ਖਰਬੂਜ ਹੋ ਗਏ ਤੇ ਦਹੀਂ ਤੇ ਛਾਛ, ਲੱਸੀ ਅਜਿਹੀਆਂ ਚੀਜ਼ਾਂ ਦੀ ਵਰਤੋਂ ਕਰੋ ਜਿਸ ਦੇ ਨਾਲ ਸਾਡੇ ਸਰੀਰ ਨੂੰ ਜਿਹੜੀ ਠੰਡਕ ਮਿਲੇ। ਤੇ ਤਸਵੀਰਾਂ ਤਮਾਮ ਜਿਹੜੀਆਂ ਨੇ ਸਮਰਾਲਾ ਚੌਕ ਤੋਂ ਤੁਹਾਨੂੰ ਮੈਂ ਦਿਖਾ ਰਿਹਾ। ਇਹ ਲੋਕ ਜਿਹੜੇ ਨੇ ਹੁਣ ਧੀਰੇ ਧੀਰੇ ਜਿਹੜਾ ਆਪਣਾ ਕੰਮਕਾਰ ਨੂੰ ਨਿਕਲਣਾ ਸ਼ੁਰੂ ਹੋ ਗਿਆ। ਜੇ ਗੱਲ ਕਰਾਂ 12 ਤੋਂ ਜਿਹੜਾ 3 ਵਜੇ ਦਾ ਜਿਹੜਾ ਸਮਾਂ ਹੈ, ਗਰਮੀ ਜਿਹੜੀ ਹੈ ਬੜੀ ਪੀਕ ਤੇ ਹੁੰਦੀ ਹੈ। ਉਸ ਵੇਲੇ ਘੱਟ ਤੋਂ ਘੱਟ ਮੌਸਮ ਮਾਹਿਰਾਂ ਦਾ ਕਹਿਣਾ ਹੈ ਕਿ ਉਸ ਵੇਲੇ ਗੁਰੇਜ਼ ਕਰੋ, ਉਸ ਸਮੇਂ ਜਿਹੜਾ ਨਿਕਲਣਾ, ਹੀਟ ਵੇਵ ਜਿਹੜੀ ਹੈ ਹੀਟ ਸਟ੍ਰੋਕ ਦਾ ਕਾਰਨ ਬਣ ਸਕਦੀ ਹੈ। ਘੱਟ ਤੋਂ ਘੱਟ ਜੇ ਲੋੜ ਜ਼ਿਆਦਾ ਪਵੇ, ਜੋ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲੋ, ਅਦਰਵਾਈਜ਼ ਜਿਹੜਾ ਨਾ ਨਿਕਲਿਆ ਜਾਵੇ, ਉਸ ਤੋਂ ਗੁਰੇਜ਼ ਕੀਤਾ ਜਾਵੇ। ਤੇ ਹੁਣ ਜਿਹੜਾ ਵੈ ਗਰਮੀ ਦਾ ਪ੍ਰਕੋਪ ਕਿੰਨੇ ਦਿਨ ਇੱਦਾਂ ਬਣਿਆ ਰਹੂਗਾ, ਉਸ ਦੇ ਬਾਰੇ ਹੁਣ ਤੱਕ ਮੌਸਮ ਵਿਭਾਗ ਦੇ ਵੱਲੋਂ ਕੋਈ ਅਪਡੇਟ ਜਾਰੀ ਨਹੀਂ ਕੀਤੀ ਗਈ ਹੈ। ਅਗਲੀ ਅਪਡੇਟ ਤੁਹਾਡੇ ਨਾਲ ਲੈ ਕੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਿਤ। ਗਰਮੀ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਸਰ, ਗਰਮੀ ਅੱਤ ਦੀ ਪੈ ਰਹੀ ਹੈ, ਕਿੱਦਾਂ ਗੁਜ਼ਾਰਾ ਕਰ ਰਹੇ ਹੋ ਇਸ ਗਰਮੀ ਦੇ ਵਿੱਚ?
ਗੁਜ਼ਾਰਾ ਦਾ ਭਾਜੀ ਬੜਾ ਮੁਸ਼ਕਿਲ ਹੋ ਰਿਹਾ। ਆਟੋ ਦਾ ਕੰਮ ਆ ਸਾਡਾ ਤੇ ਬੱਚੇ ਵੀ ਸਾਡੇ ਗਰਮੀ ਤੋਂ ਬੜੇ ਬਿਮਾਰ ਹੋਏ ਪਏ ਆ। ਕੰਮਕਾਰ ਹੈ ਨਹੀਂ, ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਨਾ ਇਸ ਟਾਈਮ। ਡਾਕਟਰ ਕੋਲੇ ਬੱਚੇ ਨੂੰ ਲੈ ਕੇ ਗਿਆ ਸੀਗਾ ਆਪਣੇ, ਡਾਕਟਰ ਕਹਿੰਦਾ ਇਹ ਗਰਮੀ ਤੋਂ ਬੱਚਿਆਂ ਨੂੰ ਬਚਾ ਕੇ ਰੱਖੋ, ਘਰੋਂ ਬਾਹਰ ਨਾ ਕੱਢੋ। 15-16 ਤਰੀਕ ਤੱਕ ਤਾਂ ਕਹਿੰਦਾ ਬਾਹਰ ਨਾ ਕੱਢਿਓ। ਸਕੂਲੇ ਵੀ ਨਹੀਂ ਭੇਜ ਰਿਹਾ ਬੱਚੇ ਨੂੰ ਆਪਣੇ, ਕੰਮਕਾਰ ਹੈ ਨਹੀਂ ਤਾਂ ਵਿਹਲੇ ਬੈਠੇ ਹੋਏ ਆ।
ਪਈਆਂ ਹੋਈਆਂ ਨੇ।
ਛੁੱਟੀਆਂ ਪਈ ਹੋਈਆਂ ਭਾਜੀ, ਕਿਤੇ ਘੁੰਮਣ ਫਿਰਨ ਜਾਣਾ ਹੁੰਦਾ ਉਸ ਤੋਂ ਵੀ ਰਹਿ ਗਏ ਆਪਾਂ ਤਾਂ।
ਕੀ ਫਾਇਦਾ ਹੋਇਆ ਵਾ? ਕੰਮਕਾਰ ਤੋਂ ਵੀ ਦੇਖੋ, ਸਾਰੇ ਆਟੋ ਖਾਲੀ ਤੁਰੇ ਫਿਰਦੇ ਆ। ਆਟੋ ਚਲਾਉਂਦਾ ਮੈਂ ਆਪ, ਵਿਹਲੇ ਬੈਠੇ ਆ ਸਵੇਰ ਦੇ। ਮੈਂ ਸਵੇਰੇ 11 ਵਜੇ ਦਾ ਘਰੇ ਗਿਆ ਹੋਇਆ, ਹੁਣ ਆਇਆ ਵਾ। ਬੱਚੇ ਨੂੰ ਦਵਾਈ ਦਵਾ ਕੇ ਫਿਰ ਇੱਥੇ ਆ ਕੇ ਬਹਿ ਗਏ। ਵਿਹਲੇ ਆ, ਕਿੱਥੇ ਜਾਈਏ? ਕੋਈ ਕੰਮਕਾਰ ਹੀ ਹੈ ਨਹੀਂ। ਗਰਮੀ 'ਚ ਸਵਾਰੀਆਂ ਵੀ ਨਹੀਂ ਨਿਕਲਦੀ, ਲੋਕੀ ਬਾਹਰ ਹੀ ਨਹੀਂ ਨਿਕਲਦੇ ਪਏ। ਗਰਮੀ ਇੰਨੀ ਜ਼ਿਆਦਾ ਪੈ ਰਹੀ ਆ, ਪਹਿਲੀ ਵਾਰ ਇੰਨੀ ਜ਼ਿਆਦਾ ਗਰਮੀ ਦੇਖ ਰਿਹਾ, ਇੰਨੀ ਗਰਮ ਗਰਮ ਲੂ ਚੱਲਦੀ।
48 ਡਿਗਰੀ ਜਿਹੜਾ ਹੈ ਤਾਪਮਾਨ।
ਹਾਂਜੀ, 45 46 ਇੰਨਾ ਜਾ ਰਿਹਾ ਵਾ ਡਿਗਰੀ ਗਰਮੀ। ਬਹੁਤ ਬੁਰਾ ਹਾਲ ਹੋ ਗਿਆ ਐਤਕੀ ਤਾਂ ਗਰਮੀਆਂ 'ਚ। ਕਿੱਥੇ ਜਾਈਏ, ਸਮਝ ਤੋਂ ਬਾਹਰ ਆ।
ਇਹ ਉਹ ਲੋਕ ਨੇ ਜਿਹੜੇ ਸੜਕਾਂ ਤੇ ਰੋਜ਼ਗਾਰ, ਸੜਕਾਂ ਤੇ ਹੀ ਜਿਹੜੇ ਲੋਕਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ ਵੈ, ਬਟ ਜਿਹੜੇ ਗਰਮੀ ਇੰਨੀ ਅੱਤ ਦੀ ਪੈ ਰਹੀ ਹੈ, ਲੋਕ ਜਿਹੜੇ ਬਾਹਰ ਆਉਣ ਤੋਂ ਵੀ ਗੁਰੇਜ਼ ਕਰ ਰਹੇ ਨੇ। ਤੇ ਹੋਰ ਵੀ ਤਮਾਮ ਲੋਕ ਇੱਦਾਂ ਬੈਠੇ ਹੋਏ ਨੇ ਸੜਕਾਂ ਦੇ ਉੱਤੇ, ਕਿਉਂਕਿ ਗੁਜ਼ਾਰਾ ਕਰਨਾ ਵੀ ਔਖਾ ਹੈ। ਤੇ ਤੁਸੀਂ ਇਸ ਗਰਮੀ ਦੇ ਵਿੱਚ ਕਿੱਦਾਂ ਜਿਹੜਾ ਹੈ ਆਪਣਾ ਗੁਜ਼ਰ ਬਸਰ ਕਰ ਰਹੇ ਹੋ ਤੇ ਕਿੱਦਾਂ ਆਪਣਾ ਖਿਆਲ ਰੱਖ ਰਹੇ ਹੋ, ਕਮੈਂਟ ਸੈਕਸ਼ਨ ਦੇ ਮਾਧਿਅਮ ਨਾਲ ਸਾਨੂੰ ਵੀ ਦੱਸਿਓ। ਤੇ ਇੱਦਾਂ ਹੀ ਦੇਖਦੇ ਰਹੋ Ludhiana live. ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।